ਮੇਨ ਮੁੱਦਾ ਹੋਇਆ ਇੱਕ ਡੰਪ ਦਾ, ਕਿਉਂਕਿ ਸੋਮ ਪ੍ਰਕਾਸ਼ ਜੀ ਨੇ ਇਸ ਡੰਪ ਦੇ ਉੱਪਰ ਪਲਾਸਟਿਕ ਦੇ ਕਿਹੜੇ ਆਪਣੇ ਹੁੰਦੇ ਵੱਡੇ ਡੱਬੇ ਰਖਾਤੇ ਸੀ, ਕਿਹੜੇ ਮਸ਼ੀਨ ਰਾਈ ਸੀਗੇ ਸਮਾਰਟ ਬਿਨ। ਉਹ ਜਿੱਦਾਂ ਹੀ ਕਾਂਗਰਸ ਸਰਕਾਰ ਬਣੀ, ਉਹ ਡੱਬੇ ਗਾਇਬ ਹੋ ਗਏ। ਮੈਨੂੰ ਨਹੀਂ ਪਤਾ ਲੱਗਾ ਉਹ ਕਿੱਥੇ ਗਏ।
ਇੱਕ ਤੁਹਾਡਾ ਵੀਹ ਨੰਬਰ ਵਾਰਡ ਇਹੋ ਜਿਹਾ ਆ ਕਿ ਜਿੱਥੇ ਅਕਾਲੀ ਦਲ ਦੇ ਜਿਹੜੇ ਸੀਨੀਅਰ ਨੇਤਾ ਆ ਟੋਨੀ ਸਹਿਦੇਵ ਜੀ, ਤੇ ਉਹ ਤੇ ਤੁਹਾਡੀ ਬਰਾਬਰ ਫੋਟੋ ਲੱਗੀ ਆ, ਤੇ ਕੀ ਕਹਿ ਸਕਦੇ ਆ ਕਿ ਫਗਵਾੜਾ ਦੇ ਵਿੱਚ ਅਕਾਲੀ ਭਾਜਪਾ ਸਮਝੌਤੇ ਤੌਰ ਤੇ ਸਾਂਝੇ ਤੌਰ ਤੇ ਇਲੈਕਸ਼ਨ ਲੜ ਰਹੇ ਆ?
ਸਾਡਾ ਨਹੀਂ ਗੁਜ਼ਾਰਾ ਅਕਾਲੀ ਦਲ ਬਗੈਰ, ਅਕਾਲੀ ਦਲ ਦਾ ਨਹੀਂ ਗੁਜ਼ਾਰਾ ਬੀਜੇਪੀ ਵੱਲੋਂ। ਅਸੀਂ ਸਾਂਝੇ ਆ, ਸਾਂਝੇ ਰਵਾਂਗੇ। ਉੱਪਰਲੇ ਲੈਵਲ ਜੋ ਮਰਜ਼ੀ ਹੋਵੇ, ਪਰ ਅਸੀਂ ਸ਼ਹਿਰ ਲੈਵਲ ਤੇ, ਮਹੱਲੇ ਲੈਵਲ ਤੇ ਪਿਆਰ ਕਰਾਂਗੇ।
ਅਸੀਂ ਇਸ ਵਕਤ ਖੜੇ ਹਾਂ ਵਾਰਡ ਨੰਬਰ ਵੀਹ ਦੇ ਵਿੱਚ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਦੇਵ ਸ਼ਰਮਾ ਨੂੰ ਕੈਂਡੀਡੇਟ ਐਲਾਨਿਆ ਗਿਆ ਆ, ਤੇ ਅਸੀਂ ਉਹਨਾਂ ਦੇ ਆਫਿਸ ਦੇ ਮੂਹਰੇ ਖੜੇ ਹਾਂ ਤੇ ਖੜ ਕੇ ਇੱਥੇ ਗੱਲ ਕਰਦੇ ਹਾਂ ਉਹਨਾਂ ਦੇ ਨਾਲ ਕਿ ਕੀ ਉਹਨਾਂ ਦੀ ਸੋਚ ਹੈ ਤੇ ਕੈਂਡੀਡੇਟ ਬਣੇ ਨੇ, ਕੀ ਕੀ ਕੰਮ ਜਿਹੜੇ ਵਾਰਡ ਲਈ ਕਰਾਉਂਗੇ। ਪਹਿਲਾਂ ਤਾਂ ਤੁਸੀਂ ਆਪਣੇ ਤੌਰ ਤੇ ਦੱਸੋ ਕਿ ਤੁਸੀਂ ਵਾਰਡ ਨੰਬਰ ਵੀਹ ਦੇ ਭਾਰਤੀ ਜਨਤਾ ਪਾਰਟੀ ਵੱਲੋਂ ਕੈਂਡੀਡੇਟ ਬਣੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਬਸਰਾ ਜੀ, ਮੈਂ ਤੁਹਾਡੇ ਮਹਾਂਪੁਰਖ ਸਾਰੇ ਹੀ ਵਾਰਡ ਦੇ ਆਪਣੇ ਵੋਟਰਾਂ ਨੂੰ ਕਹੂੰਗਾ ਕਿ ਮੇਰੇ ਵੱਲੋਂ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਅਗਰ ਤੁਸੀਂ ਮੈਨੂੰ ਇਸ ਵਾਰਡ ਤੋਂ ਚੁਣ ਕੇ ਨਗਰ ਨਿਗਮ ਦੇ ਵਿੱਚ ਭੇਜਦੇ ਨੇ ਤੇ ਮੈਂ ਪਹਿਲਾ ਚਿੱਠਾ ਹੈ ਮੇਰਾ ਕਿ ਮੈਂ ਵਾਰਡ ਨੂੰ ਸਮਾਰਟ ਵਾਰਡ ਸਮਾਰਟ ਵਾਰਡ ਬਣਾ ਕੇ ਦਊਂਗਾ, ਜਿਹੜਾ ਅੱਜ ਤੱਕ ਨਹੀਂ ਬਣਿਆ। ਦਸ ਸਾਲ ਤੋਂ ਕਿਹੜੇ ਕੌਂਸਲਰ ਸੀ, ਉਹ ਸਮਾਰਟ ਵਾਰਡ ਨਹੀਂ ਬਣਾ ਸਕੇ, ਮੋਹਰਾਂ ਸਾਈਨਾਂ ਤੇ ਲੱਗੇ ਰਹੇ।
ਸਮਾਰਟ ਵਾਰਡ ਮਤਲਬ ਕਿਦਾਂ ਸਮਾਰਟ ਸਿਟੀਆਂ ਬਣਦੀਆਂ, ਇਹਦਾ ਸਾਰੀ ਚੀਜ਼ ਜਿਹੜੀ ਹੈ ਟੈਕਨੀਕਲੀ ਜਿਹੜੀ ਅਪ ਹੋਏਗੀ।
ਮੈਂ ਕਿਹਾ ਜੀ, ਜਿੱਦਾਂ ਸਮਾਰਟ ਸਿਟੀ ਬੈਂਗਲੌਰ ਜਾ ਕੇ ਦੇਖੋ, ਛੋਟੀਆਂ ਛੋਟੀਆਂ ਕਿਹੜੀਆਂ ਕਲੋਨੀਆਂ ਵਾ, ਉਹਨਾਂ 'ਚ ਲਾਈਟਿੰਗ ਦਾ ਇੱਦਾਂ ਦੀ ਲਾਈਟਿੰਗ ਲੱਗੀ ਹੁੰਦੀ ਆ ਜਿਹੜੀ ਸੋਚਦੇ ਆ ਲੋਕ ਇਹ ਵਿਆਹਾਂ 'ਚ ਲੱਗਦੀ ਆ। ਮੇਰਾ ਵਾਅਦਾ ਵਾ, ਮੈਂ ਹਰਗੋਬਿੰਦ ਨਗਰ ਨੂੰ ਐਸਾ ਸਜਾ ਦਊਂਗਾ ਕਿ ਲੋਕ ਹਰਗੋਬਿੰਦ ਨਗਰ ਦੇਖਣ ਆਉਗੇ ਕਿ ਹਰਗੋਬਿੰਦ ਨਗਰ 'ਚ ਕੀ ਖਾਸੀਅਤ ਆ, ਕਿ ਸੈਰ ਕਰਨ ਦਾ ਮਜ਼ਾ ਆਊਗਾ। ਮੈਂ ਆਪਣੇ ਵੱਲੋਂ, ਆਪਣੇ ਆਪ, ਆਪਣੇ ਬਲ 'ਤੇ ਆਪਣੇ ਵਾਰਡ ਨੂੰ ਸੀ ਸੀ ਕੈਮਰਿਆਂ ਦੇ ਵਿੱਚ ਕੈਚ ਕਰੂੰਗਾ, ਕਿਉਂਕਿ ਇਸ ਏਰੀਏ ਦੇ ਵਿੱਚ ਚੈਨ ਸਕੈਚਿੰਗ ਨਾ ਹੋ ਸਕੇ, ਕੋਈ ਇੱਦਾਂ ਦੀ ਰੋਬਰੀ ਨਾ ਹੋ ਸਕੇ ਕਿਹੜੀ ਆਪਾਂ ਇੱਕਦਮ ਕੈਚ ਨਾ ਕਰ ਸਕੀਏ। ਮੇਰਾ ਵਾਅਦਾ ਬਸਰਾ ਜੀ ਤੁਹਾਡੇ ਥਰੂ, ਮੈਂ ਆਪਣੇ ਵਾਰਡ ਦੇ ਵਿੱਚ ਆਪਣੇ ਕਾਰਜਕਰਤਾ ਦੇ ਨਾਲ ਇਹ ਪੱਕਾ ਵਾਅਦਾ ਕਰਦਾ ਵਾਂ ਕਿ ਵਾਰਡ ਦੇ ਵਿੱਚ ਸੀ ਸੀ ਕੈਮਰੇ ਲਗਾਏ ਜਾਊਗੇ।
ਤੁਸੀਂ ਸੀਸੀਟੀਵੀ ਕੈਮਰਿਆਂ ਦੀ ਤਾਂ ਗੱਲ ਕਰ ਲਈ ਆ, ਵਾਰਡ ਦੇ ਵਿੱਚ ਐਡਾ ਸਾਰਾ ਡੰਪ ਪਿਆ ਤੇ ਬੁਰਾ ਹਾਲ ਆ, ਲੋਕੀ ਨੱਕ ਦੇ ਇੱਦਾਂ ਫੜ ਫੜ ਕੇ ਲੰਘਦੇ ਆ ਤੇ ਸਕੂਲ ਕੋਲ ਆ, ਉਹਦੇ ਲਈ ਕੀ ਕਰੋਗੇ? ਕੀ ਡੰਪ ਚੁਕਾਇਆ ਜਾਣਾ ਪੋਸੀਬਲ ਆ? ਉਹ ਕਹਿੰਦੇ ਕਿ ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਹੋਰ ਕਿਤੇ ਕੂੜਾ ਸੁੱਟਣ ਨੂੰ।
ਬਸ ਇਹ ਇੱਦਾਂ ਦੀ ਗੱਲ ਕੋਈ ਨਹੀਂ ਹੈਗੀ।
ਜਿਹੜਾ ਡੰਪ ਆ, ਉਹ ਇਸ ਵਾਰਡ ਦੇ ਲਈ ਕਲੰਕ ਆ। ਉਹ ਡੰਪ ਨਹੀਂ, ਵਾਰਡ ਲਈ ਕਲੰਕ ਆ, ਕਿਉਂਕਿ ਸਭ ਤੋਂ ਪੋਸ਼ ਏਰੀਆ ਵਾ ਸਾਡਾ ਫਗਵਾੜੇ ਦਾ, ਜਿਹਦੇ ਵਿੱਚ ਹਰ ਲੇਡੀਜ਼ ਨੇ ਈਜੀ ਅਪਰੋਚ ਆ ਬੰਸਾ ਬਾਜ਼ਾਰ ਨੂੰ ਜਾਣ ਨੂੰ, ਸਬਜ਼ੀ ਮੰਡੀ ਜਾਣ ਨੂੰ, ਉਹ ਡੰਪ ਨੂੰ ਕ੍ਰੋਸ ਕਰਨਾ ਪੈਂਦਾ। ਕਿਹੜੇ ਸਫਾਈ ਸੇਵਕ ਆ, ਵਿਚਾਰਿਆਂ ਦੀ ਡਿਊਟੀ ਹੁੰਦੀ ਆ, ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ, ਉਹਨਾਂ ਨੇ ਤਾਂ ਟਰੱਕ ਭਰਨਾ ਤੇ ਲੈ ਕੇ ਜਾਣਾ। ਜੇ ਉਹ ਆਪਣੀ ਪਬਲਿਕ ਨੂੰ ਦੇਖਣ ਲੱਗ ਜਾਣ ਕਿ ਪਬਲਿਕ ਰੁਕੂਗੀ, ਟਰੱਕ ਮੈਂ ਤਾਂ ਭਰੂੰਗਾ, ਉਹ ਤਾਂ ਫਿਰ ਫਾਜ਼ਿਕ ਨਹੀਂ, ਕਿਉਂਕਿ ਪਬਲਿਕ ਦਾ ਜਾਣਾ ਆਉਣਾ ਬਹੁਤ ਆ। ਸਾਡੇ ਐਮ ਸੀ ਸਾਹਿਬ ਦੇ ਘਰ ਦੇ ਐਨ ਲਾਗੇ ਆ, ਜਿਹੜੇ ਦਸ ਸਾਲ ਤੋਂ ਇੱਥੇ ਕਾਂਗਰਸ ਸਰਕਾਰ ਹੈ, ਜੇ ਸਰਕਾਰ ਦੇ ਹੋਣ ਦੇ ਬਾਵਜੂਦ ਇਹ ਕਲੰਕ ਨਹੀਂ ਖਤਮ ਕਰ ਸਕੇ, ਮੈਂ ਕਹੂੰਗਾ ਇਹਨਾਂ ਨੂੰ ਇਲੈਕਸ਼ਨ ਲੜਨ ਦਾ ਕੋਈ ਹੱਕ ਨਹੀਂ। ਮੇਨ ਮੁੱਦਾ ਹੋਇਆ ਇੱਕ ਡੰਪ ਦਾ, ਕਿਉਂਕਿ ਸੋਮ ਪ੍ਰਕਾਸ਼ ਜੀ ਨੇ ਇਸ ਡੰਪ ਦੇ ਉੱਪਰ ਪਲਾਸਟਿਕ ਦੇ ਕਿਹੜੇ ਆਪਣੇ ਹੁੰਦੇ ਵੱਡੇ ਡੱਬੇ ਰਖਾਤੇ ਸੀ, ਕਿਹੜੇ ਮਸ਼ੀਨ ਰਾਈਟ ਸੀਗੇ, ਸਮਾਰਟ ਬਿਨ। ਉਹ ਜਿੱਦਾਂ ਹੀ ਕਾਂਗਰਸ ਸਰਕਾਰ ਬਣੀ ਆ, ਉਹ ਡੱਬੇ ਗਾਇਬ ਹੋ ਗਏ। ਮੈਨੂੰ ਨਹੀਂ ਪਤਾ ਲੱਗਾ ਉਹ ਕਿੱਥੇ ਗਏ, ਟੁੱਟ ਭੱਜ ਹੋਈ ਆ ਜਾਂ ਉਹ ਜਮ੍ਹਾਂ ਹੋਏ ਆ। ਉਹ ਜਮ੍ਹਾਂ ਵੀ ਨਹੀਂ ਹੋਏ, ਪਰ ਇਹ ਸਭ ਤੋਂ ਮਾੜੀ ਚੀਜ਼ ਆ। ਬਸਰਾ ਜੀ, ਇਹ ਤਾਂ ਕੁਛ ਵੀ ਨਹੀਂ, ਇਹ ਡੰਪ ਤਾਂ ਆਮ ਦੀਂਹਦਾ ਸੀ। ਅਸੀਂ ਡੋਰ ਟੂ ਡੋਰ ਕੰਪੇਨਿੰਗ ਸ਼ੁਰੂ ਕੀਤੀ ਮੰਡੀ ਦੇ ਵਿੱਚ। ਸਾਡੇ ਮੰਡੀ ਦੇ ਵਿੱਚ ਇਹ ਉਸ ਤੋਂ ਸੈਕਿੰਡ ਡੰਪ ਲੱਭਾ। ਅਸੀਂ ਉਸ ਡੰਪ ਨੂੰ ਸਫਾਈ ਕਰਾਈ ਹੈ, ਫੋਟੋਆਂ ਸਾਡੇ ਕੋਲ ਆ। ਉਹਦੇ ਥੱਲੇ ਛੋਟੇ ਛੋਟੇ ਕੁੱਤੇ ਮਰੇ ਮਿਲੇ। ਮੈਂ ਤਾਂ ਮੰਡੀ ਦੇ ਲੋਕਾਂ ਨੂੰ ਕਿਹਾ, ਮੈਂ ਕਿਹਾ ਆਹ ਕੀ ਗੱਲ ਆ? ਕਹਿੰਦੇ ਭਾਜੀ, ਅਸੀਂ ਤਾਂ ਸਫਾਈ ਕਰਾਣੀ ਨਹੀਂ ਤਾਂ ਐਮ ਸੀ ਦਾ ਫਰਜ਼ ਆ, ਐਮ ਸੀ ਦਾ ਘਰ ਸਾਹਮਣੇ ਆ। ਚਲੋ, ਮੈਂ ਕਿਹਾ ਕੋਈ ਨਹੀਂ, ਆਪਾਂ ਸਫਾਈ ਕਰਾ ਦਿੰਦੇ। ਮੇਰੇ ਕਾਰਜਕਰਤਾ ਦੇ ਨਾਲ ਮਿਲ ਕੇ ਅਸੀਂ ਸਫਾਈ ਕਰਾਈ। ਅੱਜ ਅਸੀਂ ਸਵੇਰੇ ਫੇਰ, ਆਪਾਂ ਤਾਂ ਡੋਰ ਟੂ ਡੋਰ ਕੰਪੇਨਿੰਗ ਕਰਦੇ ਪਏ ਆ, ਅੱਜ ਸਵੇਰੇ ਫੇਰ ਇੱਕ ਹੋਰ ਡੰਪ ਲੱਭ ਗਿਆ। ਵਿਪਨ ਸ਼ਰਮਾ ਜੀ ਮੇਰੇ ਨਾਲ ਸੀਗੇ। ਵਿਪਨ ਜੀ ਕਹਿੰਦੇ, ਦੇਵ ਜੀ, ਆਪਣਾ ਡੰਪਾਂ ਵਾਲੇ ਵਾਰਡ ਦੇ ਵਿੱਚ ਇਲੈਕਸ਼ਨ ਲੜਨ ਲੱਗ ਗਏ ਆ, ਗਲਤ ਹੋ ਗਿਆ ਕਿ ਡੰਪ ਹੀ ਡੰਪ ਤਾਂ ਹੈਗੇ ਆ, ਇੱਥੇ ਵੋਟਰ ਘੱਟ ਆ, ਡੰਪ ਜ਼ਿਆਦਾ ਵਾ। ਮੈਂ ਕਿਹਾ ਵਿਪਨ ਜੀ, ਕੋਈ ਨਹੀਂ, ਅਸੀਂ ਡੰਪਾਂ ਦੀ ਸਫਾਈ ਕਰਾਵਾਂਗੇ, ਇਹਦਾ ਵੀ ਡੰਪ ਦੀ ਸਫਾਈ ਕਰਾਵਾਂਗੇ, ਲੋਕਾਂ ਮੂਹਰੇ ਕਵਾਂਗੇ ਅਸੀਂ ਸਮਾਰਟ ਵਾਰਡ ਬਣਾਉਣਾ ਵਾ, ਬਣਾ ਕੇ ਹੀ ਛੱਡਾਂਗੇ।
ਬਾਕੀ ਲਾਈਟਾਂ ਹੋ ਗਈਆਂ, ਸੜਕਾਂ ਹੋ ਗਈਆਂ, ਬੜੇ ਇਸ਼ੂ ਆ ਹੋਰ ਇੱਥੇ ਮਹੱਲਿਆਂ ਦੇ ਵਿੱਚ ਜਿਹੜੀ ਆ ਕੁੱਤੇ ਜਿਹੜੇ ਆ ਉਹ ਇੰਨੇ ਘੁੰਮਦੇ ਨੇ ਕਿ ਆਮ ਇੱਥੇ ਦੇਖੋ ਕਿ ਖਾਸ ਕਰ ਤੁਹਾਡੇ ਵਾਰਡ ਦੇ ਵਿੱਚ ਤੁਸੀਂ ਲਾਗੇ ਛਾਗੇ ਦੇਖੋ, ਸ਼ਹਿਰ ਦੇ ਵਿੱਚ ਵੈਸੇ ਤਾਂ ਸਾਰਾ ਹੀ ਸਮੱਸਿਆ ਆ ਇਹ।
ਬਸ ਜੀ, ਜਿਹੜੇ ਤੁਸੀਂ ਲਾਈਟਾਂ ਦੀ ਗੱਲ ਕਰਦੇ ਨੇ, ਸਾਡੇ ਫਗਵਾੜੇ ਦੇ ਵਿੱਚ ਜਿਹੜਾ ਲਾਈਟਿੰਗ ਦਾ ਠੇਕਾ ਸੀਗਾ, ਉਹ ਕੋਈ ਬਾਹਰਲੀ ਪਾਰਟੀ ਸੀ, ਆਪਾਂ ਨੂੰ ਪਤਾ ਕਿਹੜੀ ਸਮ- ਸੀਗੀ, ਪਰ ਉਹਦਾ ਦਫ਼ਤਰ ਸਾਡੇ ਵਾਰਡ ਦੇ ਵਿੱਚ ਸੀ। ਸਾਰੇ ਸ਼ਹਿਰ ਨੂੰ ਲਾਈਟਿੰਗ ਸਾਡੇ ਸ਼ਹਿਰ ਵਾਰਡ ਦੇ ਵਿੱਚੋਂ ਜਾਂਦੀ ਸੀ, ਪਰ ਸਾਡਾ ਵਾਰਡ ਨਹੀਂ ਰਹੇ ਸੀ। ਉਹ ਕਹਿੰਦੇ ਘਰ ਦਾ ਜੋਗੀ ਜੋ ਹਾਂ, ਦੀਏ ਥੱਲੇ ਅੰਧੇਰਾ, ਉਹ ਹਾਲ ਸੀ।
ਦੀਏ ਤਲੇ ਅੰਧੇਰਾ।
ਸਾਡੇ ਵਾਰਡ ਦੇ ਵਿੱਚ ਦੋ ਪਾਰਕ ਆਉਂਦੇ ਮੇਨ ਹਰਗੋਬਿੰਦ ਨਗਰ ਦੇ ਵਿੱਚ। ਅੱਜ ਤੱਕ ਵੀ ਸਾਡੇ ਕੌਂਸਲਰ ਸਾਹਿਬ ਨੇ ਉੱਥੋਂ ਕੁਛ ਵੀ ਸਫਾਈ ਨਹੀਂ ਕਰਾਈ। ਅਗਰ ਉਹਦੀ ਸਫਾਈ ਹੋਈ ਆ, ਬੰਟੀ ਬਰਮਾਨੀ ਜੀ ਆਪਣੇ ਖੁਦ ਦੇ ਪੈਸਿਆਂ ਦੇ ਨਾਲ ਉਹ ਸਫਾਈ ਕਰਾਉਂਦੇ ਨੇ।
ਪੇਂਟ ਰੰਗ ਜੋ ਵੀ ਕਰਾਉਂਦੇ ਬੰਟੀ ਬਰਮਾਨੀ ਜੀ, ਉਹ ਆਪਣੇ ਪੈਸਿਆਂ ਨਾਲ ਕਰਾਉਂਦੇ ਨੇ। ਦੂਜਾ ਪਾਰਕ ਦਾ ਲਵਾਰਸ ਪਿਆ, ਉਹ ਜਾ ਕੇ ਤੁਸੀਂ ਦੇਖ ਸਕਦੇ, ਨਾ ਉੱਥੇ ਕੋਈ ਬੂਟਾ ਵਾ ਤੇ ਨਾ ਕੁਛ। ਮੈਂ ਵਾਅਦਾ ਕਰਦਾ ਵਾਂ, ਸਭ ਤੋਂ ਪਹਿਲਾਂ ਬੱਚਿਆਂ ਦੇ ਲਈ ਪਾਰਕ ਔਰ ਇਸ ਵਾਰਡ ਦੇ ਵਿੱਚ ਆਪਣੇ ਵੱਲੋਂ ਕਿੱਦਾਂ ਆਪਾਂ ਸੁਵਿਧਾ ਕੇਂਦਰ ਹੁੰਦਾ ਨਾ, ਇੱਦਾਂ ਕੇਂਦਰ ਬਣਾ ਕੇ ਦਊਂਗਾ ਮੈਂ। ਸਾਡੇ ਕੋਲ ਦੋ ਤਿੰਨ ਜਗ੍ਹਾ ਹੈਗੀਆਂ ਵਾ। ਵਾਰਡ ਦੇ ਕਿਸੇ ਬੱਚੇ ਨੂੰ ਬਾਹਰ ਜਾ ਕੇ ਫੋਟੋ ਕਾਪੀ ਨਹੀਂ ਕਰਾਉਣੀ ਪਊਗੀ, ਫ੍ਰੀ ਉਹ ਫੋਟੋ ਕਾਪੀ ਇੱਥੇ ਹੋਊਗੀ। ਵਾਰਡ ਦੇ ਬੱਚੇ ਨੂੰ ਕਿਸੇ ਨੂੰ ਆਪਣੀ ਫੀਸ ਜਾਂ ਮੋਹਰਾਂ ਲਵਾਉਣ ਲਈ ਦੂਰ ਨੇੜੇ ਨਹੀਂ ਜਾਣਾ ਪਊਗਾ। ਮੇਰਾ ਸੁਵਿਧਾ ਕੇਂਦਰ ਚੌਵੀ ਘੰਟੇ ਆਪ ਤੁਹਾਡੇ ਵਿੱਚ ਹੋਊਗਾ। ਮੈਂ ਹਮੇਸ਼ਾ ਲੋਕਾਂ ਦੇ ਨਾਲ ਵਿਚਰਦਾ ਵਾਂ। ਮੈਂ ਆਪਣੇ ਵਾਰਡ 'ਚ ਪਿੱਛੇ ਵੀ ਕੰਮ ਕੀਤਾ ਤਾਂ ਪਾਰਟੀ ਨੇ ਮੈਨੂੰ ਇੱਥੇ ਟਿਕਟ ਦਿੱਤੀ। ਮੈਂ ਕਹਿੰਦਾ ਤੁਸੀਂ ਮੈਨੂੰ ਜੇ ਵੋਟਾਂ ਦੇਣੀਆਂ, ਮੇਰਾ ਪਿਛਲਾ ਕੰਮ ਦੇਖ ਲਓ, ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟਾਂ ਦਿਓ, ਨਹੀਂ ਕੰਮ ਕੀਤਾ ਤਾਂ ਨਾ ਦਿਓ।
ਪਹਿਲਾਂ ਤੁਸੀਂ ਕਿਹੜੇ ਵਾਰਡ ਦੇ ਵਿੱਚ ਕੈਂਡੀਡੇਟ ਜਿੱਤੇ ਸੀ ਐਮਸੀ?
ਮੈਂ ਵਾਰਡ ਨੰਬਰ ਪੰਜ ਤੋਂ ਜਿੱਤਿਆ ਸੀ ਜੀ, ਕਿਹੜਾ ਦੋ ਹਜ਼ਾਰ ਅੱਠ ਦੇ ਵਿੱਚ ਇਲੈਕਸ਼ਨ ਹੋਏ ਸੀ। ਉਦੋਂ ਮੇਰੇ ਮੂਹਰੇ ਕਾਂਗਰਸ ਪ੍ਰੈਜ਼ੀਡੈਂਟ ਸ਼੍ਰੀ ਪਵਨ ਸ਼ਰਮਾ ਪੱਪੀ ਜੀ ਸੀ, ਮੇਰੇ ਵੱਡੇ ਭਰਾ ਵਾ। ਮੈਂ ਉਹਨਾਂ ਨੂੰ ਵੀ ਜਿੱਤਣ ਤੋਂ ਬਾਅਦ ਪਹਿਲਾਂ ਉਹਨਾਂ ਦੇ ਪੈਰੀ ਹੱਥ ਲਾ।
ਹੁਣ ਵੀ ਕਾਂਗਰਸ ਪ੍ਰੈਜ਼ੀਡੈਂਟ ਨੇ?
ਸ਼ਾਇਦ ਮੈਨੂੰ ਪਤਾ ਨਹੀਂ ਮੇਰੀ ਪਾਰਟੀ ਨੂੰ ਕੀ ਆ, ਮੈਨੂੰ ਹਮੇਸ਼ਾ ਪ੍ਰਧਾਨਾਂ ਦੇ ਮੂਹਰੇ ਸਿੱਟ ਦਿੰਦੇ ਆ। ਮੈਂ ਵੀ ਕਹਿੰਦਾ ਮੈਂ ਪਾਰਟੀ ਦਾ ਸਿਪਾਹੀ ਆ, ਆਰ ਐਸ ਐਸ ਦਾ ਬੰਦਾ ਵਾਂ, ਕੋਈ ਨਹੀਂ ਜਿੱਥੇ ਮਰਜ਼ੀ ਸਿੱਟ ਦਿਓ, ਮੈਂ ਤੁਹਾਡੇ ਲਈ ਹਮੇਸ਼ਾ ਪਾਰਟੀ ਦਾ ਝੰਡਾ ਉੱਚਾ ਕਰਨ ਲਈ ਤਿਆਰ ਰਹਿੰਦਾ ਵਾਂ।
ਅਹ ਕਈ ਕਹਿੰਦੇ ਆ ਕਿ ਦੇਵ ਸ਼ਰਮਾ ਜਦੋਂ ਇਲੈਕਸ਼ਨ ਅਨਾਉਂਸ ਹੋ ਜਾਂਦੇ ਆ ਉਦੋਂ ਵਾਰਡ ਦੇ ਵਿੱਚ ਆਉਂਦੇ ਆ, ਉੱਦਾਂ ਇਹਨਾਂ ਦੀ ਰਿਹਾਇਸ਼ ਕਿੱਥੇ ਆ, ਵੀ ਕਿ ਵਿਸ਼ਵਕਰਮਾ ਨਗਰ ਰਹਿੰਦੇ ਨੇ ਜਾਂ ਕਿੱਥੇ ਰਹਿੰਦੇ ਨੇ, ਇਸ ਸੰਬੰਧੀ ਬੜੀ ਲੋਕਾਂ ਨੂੰ ਕਨਫਿਊਜ਼ਨ ਆ।
ਬਸਰਾ ਜੀ, ਮੇਰੇ ਕੋਲ ਰਜਿਸਟਰੀ ਹੈਗੀ ਹੈ ਦੋ ਹਜ਼ਾਰ ਇੱਕ ਦੀ। ਮੈਂ ਹਰਗੋਬਿੰਦ ਨਗਰ ਰਹਿੰਦਾ। ਹਰਗੋਬਿੰਦ ਨਗਰ ਦੇ ਵਿੱਚ ਲੋਕੀ ਸਵੇਰੇ ਸੈਰ ਕਰਦੇ, ਕਿਹੜੇ ਰਾਤ ਨੂੰ ਸੈਰ ਕਰਦੇ ਆ, ਉਹਨਾਂ ਨੂੰ ਪਤਾ ਵਾ ਕਿ ਅਸੀਂ ਹਰਗੋਬਿੰਦ ਨਗਰ ਰਹਿੰਦੇ ਆ। ਇਹ ਤਾਂ ਇੱਕ ਛੋਟੀ ਜਿਹੀ ਗੱਲ ਐਵੇਂ ਹੀ ਗਲਤ ਆ ਕਿ ਦੇਵ ਬਾਹਰ ਰਹਿੰਦਾ, ਕਿਉਂਕਿ ਜਦੋਂ ਕੌਂਸਲਰ ਤੁਸੀਂ ਬਣ ਗਏ, ਤੁਹਾਡਾ ਪਹਿਲ ਕੰਮ ਆ ਤੁਹਾਡਾ। ਅਸੀਂ ਉਹ ਰਾਜਨੀਤੀ ਨਹੀਂ ਕਰਦੇ ਕਿ ਧੱਕੇਸ਼ਾਹੀ ਵਾਲੀ ਹੋਵੇ, ਯਾਰ ਤੈਨੂੰ ਜਿੱਤ ਗਿਆ ਤੂੰ ਕੰਮ ਕਰ, ਜਿੱਦਣ ਮੈਂ ਜਿੱਤੂੰਗਾ ਮੈਂ ਕੰਮ ਕਰੂੰਗਾ। ਇਸ ਕਰਕੇ ਲੋਕਾਂ ਨੂੰ ਇਹ ਨਹੀਂ ਕਹਿੰਦੇ ਕਿ ਮੈਂ ਸ਼ਹਿਰੋਂ ਬਾਹਰ ਰਹਿੰਦਾ ਵਾਂ, ਵਾਰਡੋਂ ਬਾਹਰ ਰਹਿੰਦਾ। ਮੈਂ ਵਾਰਡ 'ਚ ਰਹਿੰਦਾ, ਦੁੱਖ ਸੁੱਖ ਦਾ ਸਾਥੀ ਹਾਂ। ਕਰੋਨਾ ਦੇ ਵਿੱਚ ਇੱਥੇ ਸਾਡੇ ਕਰੋਨਾ ਦੇ ਵਿੱਚ ਸਾਡੇ ਜੋਸ਼ੀਆ ਮਹੱਲੇ ਮੰਦਰ ਦੇ ਕੋਲੋਂ ਸਾਡੇ ਸਾਰਿਆਂ ਦੇ ਸੱਜਣ ਆ, ਇੱਕ ਪ੍ਰਧਾਨ ਜੀ ਕਹਿੰਦੇ ਅਸੀਂ, ਕਿਸੇ ਦਾ ਵੀ ਦੁੱਖ ਸੁੱਖ ਹੁੰਦਾ ਉਹ ਦੁਕਾਨ ਤੇ ਜਾ ਕੇ ਸਾਂਝਾ ਹੁੰਦਾ। ਪ੍ਰਧਾਨ ਜੀ ਦਾ ਮੈਨੂੰ ਫੋਨ ਆਇਆ, ਦੇਵ ਜੀ ਇੱਥੇ ਜੋਸ਼ੀਆ ਮਹੱਲੇ ਕੁਛ ਲੋਕ ਆ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਆ। ਮੈਂ ਆਪਣੀ ਗੱਡੀ ਲੈ ਕੇ ਆਇਆ, ਭਰ ਕੇ ਉਹਨਾਂ ਦੇ ਮੋਹਰੇ ਰੱਖ ਦਿੱਤੀ। ਮੈਂ ਕਿਹਾ ਜੀ ਜਿੰਨਾ ਰਾਸ਼ਨ ਕੱਢਣਾ ਕੱਢ ਲਓ। ਮੈਂ ਕਿਹਾ ਪਰ ਐਮ ਸੀ ਸਾਹਿਬ ਕਹਿੰਦਾ ਉਹ ਆਪਣੀ ਕੋਠੀ ਤੋਂ ਥੱਲੇ ਨਹੀਂ ਆਏ, ਤੁਸੀਂ ਰਾਸ਼ਨ ਲੈ ਆਏ ਬਹੁਤ ਆ। ਫਿਰ ਉਸ ਮੰਡੀ ਦੇ ਲੋਕਾਂ ਦੇ ਇੰਜੈਕਸ਼ਨ ਸਾਰੇ ਮੇਰੇ ਕੋਲ ਪ੍ਰੂਫ ਹੈਗੇ ਆ। ਮੈਂ ਕਹੂੰਗਾ ਰੂਬਰੂ ਵੀ ਹੋ ਜਾਣ, ਮੈਂ ਗਲਤ ਨਹੀਂ। ਮੈਂ ਲ- ਪਾਰਟੀ ਦਾ ਕੰਮ ਕੀਤਾ, ਲੋਕਾਂ ਦਾ ਕੰਮ ਕੀਤਾ, ਫਿਰ ਵੀ ਸ਼ਾਂਤ ਹੋ ਕੇ ਬੈਠਾ ਰਿਹਾ। ਹੁਣ ਸੰਗਠਨ ਨੇ ਜੇ ਜ਼ਿੰਮੇਵਾਰੀ ਦੇ ਦਿੱਤੀ, ਮਤਲਬ ਜਦੋਂ ਮੈਚ ਲੱਗੂਗੇ, ਵਰਲਡ ਕੱਪ ਜਾਂ ਫਾਈਨਲ ਕੱਪ, ਉਦੋਂ ਹੀ ਪਲੇਅਰ ਬਾਹਰ ਆਉਂਦੇ ਆ, ਰੋਜ਼ ਰੋਜ਼ ਪਲੇਅਰ ਨਹੀਂ ਬਾਹਰ ਆਉਂਦੇ। ਇਸ ਕਰਕੇ ਜਦੋਂ ਪਾਰਟੀ ਨੇ ਇਲੈਕਸ਼ਨ ਲੜਾਉਣਾ ਸੀ, ਮੈਨੂੰ ਬਾਹਰ ਲੈਣ ਦਾ, ਮੈਂ ਲੋਕਾਂ ਦੀ ਸੇਵਾ ਕਰੂੰਗਾ।
ਕਹਿੰਦੇ ਅੰਦਰ ਖਾਤੇ ਤਾਂ ਭਾਜਪਾ ਦਾ ਤੇ ਅਕਾਲੀਆਂ ਦਾ ਸਮਝੌਤਾ ਆ, ਲੇਕਿਨ ਕਿਸੇ ਵੀ ਬੋਰਡ ਦੇ ਉੱਤੇ ਕਿਤੇ ਵੀ ਲੋਗੋ ਨਹੀਂ ਹੈਗੇ, ਹੋਰ ਨਹੀਂ ਹੈਗੇ। ਲੇਕਿਨ ਇੱਕ ਤੁਹਾਡਾ ਵੀਹ ਨੰਬਰ ਵਾਰਡ ਇਹੋ ਜਿਹਾ ਆ ਕਿ ਜਿੱਥੇ ਅਕਾਲੀ ਦਲ ਦੇ ਜਿਹੜੇ ਸੀਨੀਅਰ ਨੇਤਾ ਆ ਟੋਨੀ ਸਹਿਦੇਵ ਜੀ, ਤੇ ਉਹ ਤੇ ਤੁਹਾਡੀ ਬਰਾਬਰ ਫੋਟੋ ਲੱਗੀ ਆ। ਤੇ ਕੀ ਕਹਿ ਸਕਦੇ ਆ ਕਿ ਫਗਵਾੜਾ ਦੇ ਵਿੱਚ ਅਕਾਲੀ ਭਾਜਪਾ ਸਮਝੌਤੇ ਤੌਰ ਤੇ ਸਾਂਝੇ ਤੌਰ ਤੇ ਇਲੈਕਸ਼ਨ ਲੜ ਰਹੇ ਆ?
ਬਸਰਾ ਜੀ, ਇਹ ਕਿਹੜੇ ਨਾ ਪੱਤਰਕਾਰ ਵਾਲੀ ਗੱਲ ਵਾ, ਸਾਡਾ ਭਾਈਚਾਰੇ ਨੂੰ ਨਾ ਫੁੱਟ ਪਵਾਉਣ ਲਈ ਪੱਤਰਕਾਰਾਂ ਦਾ ਬਹੁਤ ਵੱਡਾ।
ਮੈਂ ਤਾਂ ਭਾਈਚਾਰਾ ਬਣਾ ਰਿਹਾ, ਮੈਂ ਫੁੱਟ ਤੁਹਾਡੇ ਬਾਰੇ ਮੈਂ ਤਾਂ ਕਹਿ ਰਿਹਾ ਵੀ ਇਕੱਠੇ ਹੋ ਕੇ ਲੜ ਰਹੇ ਕਿ ਨਹੀਂ ਲੜ ਰਹੇ?
ਨਹੀਂ, ਅਸੀਂ ਲੜ ਗਏ, ਅਸੀਂ ਹੈ ਹੀ ਇੱਕ ਆ। ਸਾਡਾ ਨਹੀਂ ਗੁਜ਼ਾਰਾ ਅਕਾਲੀ ਦਲ ਬਗੈਰ, ਅਕਾਲੀ ਦਲ ਦਾ ਨਹੀਂ ਗੁਜ਼ਾਰਾ ਬੀਜੇਪੀ ਵੱਲੋਂ। ਅਸੀਂ ਸਾਂਝੇ ਆ, ਸਾਂਝੇ ਰਵਾਂਗੇ। ਉੱਪਰਲੇ ਲੈਵਲ ਤੇ ਜੋ ਮਰਜ਼ੀ ਹੋਵੇ, ਪਰ ਅਸੀਂ ਸ਼ਹਿਰ ਲੈਵਲ ਤੇ, ਮਹੱਲੇ ਲੈਵਲ ਤੇ ਪਿਆਰ ਕਰਾਂਗੇ। ਮਹੱਲੇ ਲੈਵਲ ਤੇ ਤਾਂ ਅਸੀਂ ਹਰ ਹਿੰਦੂ ਸੰਗਠਨ ਨੂੰ ਵੀ ਨਾਲ ਜੋੜਿਆ ਹੋਇਆ, ਉਹ ਵੀ ਮੇਰੇ ਨਾਲ ਜੁੜੇ ਹੋਏ ਆ, ਨਾਮ ਨਹੀਂ ਲੈਣਾ, ਸਾਰੇ ਮੇਰੇ ਨਾਲ ਜੁੜੇ ਹੋਏ ਆ। ਉਹ ਕਹਿੰਦੇ ਦੇਵ ਤੂੰ ਮੋਹਰੇ ਹੋ, ਆਪਾਂ ਵਾਰਡ ਨੂੰ ਸੁਧਾਰੀਏ। ਇਹ ਨਹੀਂ ਹੈਗਾ ਇੱਥੇ ਅਕਾਲੀ ਦਲ ਦਾ ਹੁੰਦਾ ਤਾਂ ਮੈਂ ਨਾਲ ਹੋ ਜਾਣਾ ਸੀ। ਸਾਰੇ ਅਸੀਂ ਸਾਂਝੇ ਆ, ਇਹ ਮਹੱਲੇਦਾਰੀ ਦਾ ਪਿਆਰ ਆ। ਇਹ ਪਿਆਰ ਨੂੰ ਆਪਾਂ ਇੱਦਾਂ ਨਾ ਕਰੀਏ ਕਿ ਅਕਾਲੀ ਦਲ ਦਾ ਸਮਝੌਤਾ ਜਾਂ ਫਲਾਨਾ, ਇਹ ਪਿਆਰ ਆ ਸਾਡਾ।
ਹੋਰ ਅਹਿਮ ਕੀ ਸਮੱਸਿਆਵਾਂ ਤੁਹਾਡੇ ਮੁਹੱਲੇ ਦੀਆਂ, ਤੁਹਾਡੇ ਵਾਰਡ ਦੀਆਂ ਕੀ ਸਮੱਸਿਆਵਾਂ ਨੇ ਅਹਿਮ, ਜਿਹੜੀਆਂ ਕਿ ਪਹਿਲ ਦੇ ਆਧਾਰ ਤੇ ਹੱਲ ਕਰੋਗੇ?
ਸਭ ਤੋਂ ਪਹਿਲ ਦੇ ਆਧਾਰ ਤੇ ਮੈਂ ਕੋਸ਼ਿਸ਼ ਕਰਾਂਗਾ ਕਿਹੜੇ ਛੋਟੇ ਡੰਪ ਆ, ਕਹਿੰਦਾ ਛੋਟੇ ਤੋਂ ਤੁਰਾਂਗੇ, ਵੱਡੇ ਨੂੰ ਫੜਾਂਗੇ। ਛੋਟੇ ਡੰਪ ਕਿਹੜੇ ਹੈਗੇ ਆ, ਉਹ ਨਾ ਬਣਨ, ਕਿਉਂਕਿ ਜੇ ਬੰਨੇ ਦਸ ਸਾਲ ਤੋਂ ਬਣ ਰਹੇ ਸੀ, ਲੋਕਾਂ ਨੂੰ ਆਦਤ ਬਣੀ ਹੋਈ ਆ। ਮੈਂ ਲੋਕਾਂ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ, ਘਰ ਘਰ ਜਾ ਕੇ ਕਹੂੰਗਾ ਕਿ ਤੁਹਾਡੇ ਘਰਾਂ ਦੇ ਬਾਹਰ ਡਸਟਬਿਨ ਪਏ ਆ, ਉਹ 'ਚ ਪਾਓ। ਮੈਂ ਸਫਾਈ ਸੇਵਕ ਲਾਊਂਗਾ ਕਿ ਉਹੀ ਚੱਕ ਕੇ ਲੈ ਕੇ ਜਾਣ। ਛੋਟੇ ਡੰਪ ਨਾ ਬਣਾਓ। ਵੱਡੇ ਡੰਪ ਦੀ ਲੜਾਈ ਲੜ ਕੇ ਹਟੂੰਗਾ, ਪੰਜ ਸਾਲ ਦੇ ਵਿੱਚ ਖਤਮ ਕਰੂੰਗਾ, ਨਹੀਂ ਅਗਲਾ ਇਲੈਕਸ਼ਨ ਨਹੀਂ ਲੜੂੰਗਾ।
ਪਰ ਇਦਾਂ ਨਾ ਹੋਵੇ ਨਾ, ਲੋਕੀ ਕਹਿੰਦੇ ਹੁੰਦੇ ਆ ਕਿ ਜੇ ਹੁਣ ਵਾਅਦਾ ਕਰ ਲਿਆ, ਵਾਅਦਾ ਪੂਰਾ ਨਹੀਂ ਹੋਇਆ ਤਾਂ ਲੋਕਾਂ ਨੇ ਕੂੜਾ ਤੁਹਾਡੇ ਘਰ ਦੇ ਮੂਹਰੇ ਆ ਕੇ ਡੰਪ ਬਣਾ ਦੇਣਾ।
ਬਸਰਾ ਸਾਹਿਬ, ਮੈਂ ਤਾਂ ਗੱਲ ਕਹਿ ਤੀ, ਜੇ ਨਹੀਂ ਪੂਰਾ ਕਰੂੰਗਾ, ਸਭ ਤੋਂ ਵੱਡੀ ਗੱਲ ਮੈਂ ਨਾਲ ਕਹਿੰਦਾ, ਅਗਲਾ ਇਲੈਕਸ਼ਨ ਨਹੀਂ ਲੜੂੰਗਾ। ਕੋਸ਼ਿਸ਼ ਨਹੀਂ ਹੈਗੀ, ਹੰਡਰਡ ਪਰਸੈਂਟ ਪੱਕਾ, ਕਿਉਂਕਿ ਜੇ ਸਾਡੀ ਮੇਅਰ ਬਣਦਾ ਵਾ, ਮੇਅਰ ਸਾਹਿਬ ਨੂੰ ਸਾਨੂੰ ਸੈਂਟਰ ਦੇ ਵਿੱਚ ਸਰਕਾਰ ਸਾਡੀ ਆ, ਸੈਂਟਰ ਪੈਸੇ ਦਿੰਦਾ ਵਾ ਡੰਪ ਚੁਕਾਉਣ ਦੇ। ਹੁਣ ਇੱਥੇ ਫਗਵਾੜੇ ਦੋ ਡੰਪ ਚੱਕ ਹੋਏ ਆ, ਤੁਹਾਨੂੰ ਪਤਾ ਹੋਣਾ ਚਾਹੀਦਾ, ਜੇਸੀਟੀ ਮਿਲ ਦੇ ਕੋਲੋਂ ਇੱਕ, ਬਾਬੇ ਗਦੀ ਕੋਲ। ਇਹ ਵੀ ਤਾਂ ਚੱਕ ਹੋ ਸਕਦਾ। ਇਹ ਤਾਂ ਮੇਨ ਡੰਪ ਸ਼ਹਿਰ ਦੇ ਵਿੱਚ ਡੰਪ ਆ, ਮੇਨ ਸ਼ਹਿਰ ਦੇ ਵਿੱਚ ਇਹ ਨਹੀਂ ਚੁਕਾਇਆ, ਪਤਾ ਨਹੀਂ ਕਿਹੜੀ ਗੱਲ ਆ, ਮੈਨੂੰ ਨਹੀਂ ਮੈਂ ਕਹਿ ਸਕਦਾ। ਇਹ ਤਾਂ ਐਮਸੀ ਸਾਹਿਬ ਨੂੰ ਪੁੱਛੋ ਕਾਰਨ ਕੀ ਹੈ ਨਹੀਂ ਚੁਕਾਇਆ ਗਿਆ।
Thank you ਜੀ। ਇਹ ਸਨ ਦੇਵ ਸ਼ਰਮਾ ਜੀ ਕਿ ਜੋ ਵਾਰਡ ਨੰਬਰ ਵੀਹ ਤੋਂ ਭਾਜਪਾ ਦੇ ਉਮੀ- ਉਮੀਦ, ਭਾਜਪਾ ਦੇ ਅਕਾਲੀ ਦਲ ਦੇ ਉਮੀਦਵਾਰ ਨੇ, ਆਪਾਂ ਇਹ ਕਹਿ ਸਕਦੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਡੰਪ ਤੇ ਹੋਰ ਜੋ ਵੀ ਵਾਰਡ ਦੀਆਂ ਸਮੱਸਿਆਵਾਂ, ਉਹ ਪਹਿਲ ਦੇ ਆਧਾਰ ਤੇ ਜਲਦੀ ਤੋਂ ਜਲਦੀ ਹੱਲ ਕਰਨਗੇ। ਜੇ ਉਹ ਆਪਣੇ ਵਾਅਦੇ ਤੇ ਕਾਇਮ ਨਹੀਂ ਰਹਿੰਦੇ ਤਾਂ ਉਹ ਅਗਲਾ ਇਲੈਕਸ਼ਨ ਨਹੀਂ ਲੜਨਗੇ ਐਮਸੀ ਦਾ, ਇਹ ਵੀ ਉਹਨਾਂ ਦਾ ਕਹਿਣਾ ਹੈ ਜੀ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV.